ਬਾਸਮਤੀ ਚੌਲਾਂ ਦੇ ਸਬੰਧ ਵਿੱਚ ਇੱਕ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿਸ ਵਿੱਚ ਕੇਂਦਰ ਸਰਕਾਰ ਨੇ ਬਾਸਮਤੀ ਚੌਲਾਂ ਦੀ ਨਿਰਯਾਤ ਤੇ ਘੱਟੋ ਘੱਟ ਨਿਰਯਾਤ ਮੁੱਲ ਹਟਾ ਦਿੱਤੇ ਸਨ, ਜਿਸ ਨਾਲ ਬਾਸ਼ਿੰਦਿਆਂ ਵਿੱਚ ਇੱਕ ਆਸ ਬੱਝ ਗਈ ਸੀ, ਜਿਸ ਵਿੱਚ ਬਾਸ਼ਿੰਦਿਆਂ ਨੂੰ ਆਸ ਸੀ ਕਿ ਕਿਸਾਨਾਂ ਨੂੰ ਚੌਲਾਂ ਦਾ ਮੁੱਲ ਵਧੀਆ ਮਿਲੇਗਾ, ਪਰ ਹਾਲਾਤ ਇਸ ਦੇ ਉਲਟ ਨਜ਼ਰ ਆ ਰਹੇ ਨੇ। ਪਿਛਲੇ ਸਾਲ ਜਿੱਥੇ ਵਿਸ਼ਵ ਪੱਧਰ ਤੇ ਬਾਸਮਤੀ ਚੌਲ ਦੀ ਕੀਮਤ ਨੌ ਸੌ ਸਤਾਰਾਂ ਡਾਲਰ ਸੀ, ਉੱਥੇ ਹੀ ਇਸ ਸਾਲ ਇਸ ਦੀ ਕੀਮਤ ਵੱਧ ਕੇ ਇੱਕ ਹਜ਼ਾਰ ਸਤਾਰਾਂ ਡਾਲਰ ਪ੍ਰਤੀ ਟਨ ਹੋ ਗਈ ਹੈ। ਇਹ ਵਾਧਾ ਸੰਕੇਤ ਦਿੰਦਾ ਹੈ ਕਿ ਗਲੋਬਲ ਮਾਰਕੀਟ ਵਿੱਚ ਚੌਲਾਂ ਦੀ ਮੰਗ ਵੱਧ ਰਹੀ ਹੈ, ਪਰ ਹਾਲਾਤ ਇਹ ਹਨ ਕਿ Punjab ਦੇ ਕਿਸਾਨਾਂ ਨੂੰ ਇਸ ਵਾਧੇ ਦਾ ਕੋਈ ਖਾਸ ਲਾਭ ਨਹੀਂ ਮਿਲ ਰਿਹਾ ਹੈ। ਇਹ ਤਸਵੀਰਾਂ ਜੋ ਤੁਸੀਂ ਦੇਖ ਰਹੇ ਹੋ ਭਗਤਾਂ ਵਾਲਾ ਦਾਣਾ ਮੰਡੀ ਅੰਮ੍ਰਿਤਸਰ ਦੀਆਂ ਨੇ, ਜਿੱਥੇ ਕਿ ਕਿਸਾਨਾਂ ਵੱਲੋਂ ਮੰਡੀ 'ਚ ਪਈ ਆਪਣੀ ਫਸਲ ਚੁੱਕ ਕੇ ਵਾਪਸ ਟਰਾਲੀਆਂ ਵਿੱਚ ਲੋਡ ਕੀਤੀ ਜਾ ਰਹੀ ਹੈ। ਕਿਸਾਨਾਂ ਨੇ ਇਸ ਦੀ ਵਜ੍ਹਾ ਸਰਕਾਰ ਵੱਲੋਂ ਕੀਤੇ ਵਾਅਦੇ ਪੂਰੇ ਨਹੀਂ ਹੋਣ ਦੀ ਵਜ੍ਹਾ ਦੱਸੀ ਹੈ। Punjab ਸਰਕਾਰ ਨੇ ਵਾਅਦਾ ਕੀਤਾ ਸੀ ਕਿ ਜੇਕਰ ਬੱਤੀ ਸੌ ਰੁਪਏ ਤੋਂ ਘੱਟ ਰੇਟ ਲੱਗੇ ਤਾਂ ਸਰਕਾਰ ਉਸ 'ਚ ਐਂਟਰ ਕਰੇਗੀ, ਪਰ ਕਿਸਾਨਾਂ ਨੇ ਦੱਸਿਆ ਕਿ ਫਸਲ ਦਾ ਰੇਟ ਸਿਰਫ ਦੋ ਹਜ਼ਾਰ ਰੁਪਏ ਲੱਗ ਰਿਹਾ ਹੈ, ਜਿਸ ਕਰਕੇ ਕਿਸਾਨ ਆਪਣੀ ਫਸਲ ਮੰਡੀਆਂ 'ਚੋਂ ਵਾਪਸ ਚੁੱਕ ਰਹੇ ਹਨ। ਤੁਹਾਨੂੰ ਦੱਸ ਦਈਏ ਕਿ ਪਿਛਲੇ ਸਾਲ ਜਿੱਥੇ Punjab ਦੇ ਕਿਸਾਨਾਂ ਨੂੰ ਬਾਸਮਤੀ ਦੇ ਰੇਟ ਪੈਂਤੀ ਸੌ ਰੁਪਏ ਪ੍ਰਤੀ ਕੁਆਂਟਲ ਮਿਲੇ ਸਨ, ਇਸ ਸਾਲ ਉਹਨਾਂ ਨੂੰ ਸਿਰਫ ਦੋ ਹਜ਼ਾਰ ਰੁਪਏ ਪ੍ਰਤੀ ਕੁਆਂਟਲ ਦੀ ਕੀਮਤ ਹੀ ਮਿਲ ਰਹੀ ਹੈ। ਕਿਸਾਨ ਇਸ ਗਿਰਾਵਟ ਨੂੰ ਲੈ ਕੇ ਚਿੰਤਤ ਹਨ, ਕਿਉਂਕਿ ਇਹ ਢਲਾਨ ਵਾਲੀਆਂ ਕੀਮਤਾਂ ਉਹਨਾਂ ਦੀ ਆਮਦਨ ਤੇ ਵੱਡਾ ਅਸਰ ਪਾ ਰਹੀਆਂ ਹਨ। ਬਾਸਮਤੀ ਚੌਲਾਂ ਦੇ ਸਬੰਧ ਵਿੱਚ ਇੱਕ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿਸ ਵਿੱਚ ਕੇਂਦਰ ਸਰਕਾਰ ਨੇ ਬਾਸਮਤੀ ਚੌਲਾਂ ਦੀ ਨਿਰਯਾਤ ਤੇ ਘੱਟੋ ਘੱਟ ਨਿਰਯਾਤ ਮੁੱਲ ਹਟਾ ਦਿੱਤੇ ਸਨ, ਜਿਸ ਨਾਲ ਬਾਸ਼ਿੰਦਿਆਂ ਵਿੱਚ ਇੱਕ ਆਸ ਬੱਝ ਗਈ ਸੀ, ਜਿਸ ਵਿੱਚ ਬਾਸ਼ਿੰਦਿਆਂ ਨੂੰ ਆਸ ਸੀ ਕਿ ਕਿਸਾਨਾਂ ਨੂੰ ਚੌਲਾਂ ਦਾ ਮੁੱਲ ਵਧੀਆ ਮਿਲੇਗਾ, ਪਰ ਹਾਲਾਤ ਇਸ ਦੇ ਉਲਟ ਨਜ਼ਰ ਆ ਰਹੇ ਨੇ। ਪਿਛਲੇ ਸਾਲ ਜਿੱਥੇ ਵਿਸ਼ਵ ਪੱਧਰ ਤੇ ਬਾਸਮਤੀ ਚੌਲ ਦੀ ਕੀਮਤ ਨੌ ਸੌ ਸਤਾਰਾਂ ਡਾਲਰ ਸੀ, ਉੱਥੇ ਹੀ ਇਸ ਸਾਲ ਇਸ ਦੀ ਕੀਮਤ ਵੱਧ ਕੇ ਇੱਕ ਹਜ਼ਾਰ ਸਤਾਰਾਂ ਡਾਲਰ ਪ੍ਰਤੀ ਟਨ ਹੋ ਗਈ ਹੈ। ਇਹ ਵਾਧਾ ਸੰਕੇਤ ਦਿੰਦਾ ਹੈ ਕਿ ਗਲੋਬਲ ਮਾਰਕੀਟ ਵਿੱਚ ਚੌਲਾਂ ਦੀ ਮੰਗ ਵੱਧ ਰਹੀ ਹੈ, ਪਰ ਹਾਲਾਤ ਇਹ ਹਨ ਕਿ Punjab ਦੇ ਕਿਸਾਨਾਂ ਨੂੰ ਇਸ ਵਾਧੇ ਦਾ ਕੋਈ ਖਾਸ ਲਾਭ ਨਹੀਂ ਮਿਲ ਰਿਹਾ ਹੈ। ਇਹ ਤਸਵੀਰਾਂ ਜੋ ਤੁਸੀਂ ਦੇਖ ਰਹੇ ਹੋ ਭਗਤਾਂ ਵਾਲਾ ਦਾਣਾ ਮੰਡੀ ਅੰਮ੍ਰਿਤਸਰ ਦੀਆਂ ਨੇ, ਜਿੱਥੇ ਕਿ ਕਿਸਾਨਾਂ ਵੱਲੋਂ ਮੰਡੀ 'ਚ ਪਈ ਆਪਣੀ ਫਸਲ ਚੁੱਕ ਕੇ ਵਾਪਸ ਟਰਾਲੀਆਂ ਵਿੱਚ ਲੋਡ ਕੀਤੀ ਜਾ ਰਹੀ ਹੈ। ਕਿਸਾਨਾਂ ਨੇ ਇਸ ਦੀ ਵਜ੍ਹਾ ਸਰਕਾਰ ਵੱਲੋਂ ਕੀਤੇ ਵਾਅਦੇ ਪੂਰੇ ਨਹੀਂ ਹੋਣ ਦੀ ਵਜ੍ਹਾ ਦੱਸੀ ਹੈ। Punjab ਸਰਕਾਰ ਨੇ ਵਾਅਦਾ ਕੀਤਾ ਸੀ ਕਿ ਜੇਕਰ ਬੱਤੀ ਸੌ ਰੁਪਏ ਤੋਂ ਘੱਟ ਰੇਟ ਲੱਗੇ ਤਾਂ ਸਰਕਾਰ ਉਸ 'ਚ ਐਂਟਰ ਕਰੇਗੀ, ਪਰ ਕਿਸਾਨਾਂ ਨੇ ਦੱਸਿਆ ਕਿ ਫਸਲ ਦਾ ਰੇਟ ਸਿਰਫ ਦੋ ਹਜ਼ਾਰ ਰੁਪਏ ਲੱਗ ਰਿਹਾ ਹੈ, ਜਿਸ ਕਰਕੇ ਕਿਸਾਨ ਆਪਣੀ ਫਸਲ ਮੰਡੀਆਂ 'ਚੋਂ ਵਾਪਸ ਚੁੱਕ ਰਹੇ ਹਨ।
ਤੁਹਾਨੂੰ ਦੱਸ ਦਈਏ ਕਿ ਪਿਛਲੇ ਸਾਲ ਜਿੱਥੇ Punjab ਦੇ ਕਿਸਾਨਾਂ ਨੂੰ ਬਾਸਮਤੀ ਦੇ ਰੇਟ ਪੈਂਤੀ ਸੌ ਰੁਪਏ ਪ੍ਰਤੀ ਕੁਆਂਟਲ ਮਿਲੇ ਸਨ, ਇਸ ਸਾਲ ਉਹਨਾਂ ਨੂੰ ਸਿਰਫ ਦੋ ਹਜ਼ਾਰ ਰੁਪਏ ਪ੍ਰਤੀ ਕੁਆਂਟਲ ਦੀ ਕੀਮਤ ਹੀ ਮਿਲ ਰਹੀ ਹੈ। ਕਿਸਾਨ ਇਸ ਗਿਰਾਵਟ ਨੂੰ ਲੈ ਕੇ ਚਿੰਤਤ ਹਨ, ਕਿਉਂਕਿ ਇਹ ਢਲਾਨ ਵਾਲੀਆਂ ਕੀਮਤਾਂ ਉਹਨਾਂ ਦੀ ਆਮਦਨ ਤੇ ਵੱਡਾ ਅਸਰ ਪਾ ਰਹੀਆਂ ਹਨ।